ਲਓ ਜੀ, ਉੱਦਾਂ ਆਪਾਂ ਅੱਜ ਟਰਾਲੀ ਤਿਆਰ ਕਰ ਦੇਣੀ ਸੀਗੀ ਸਾਰੀ, ਤੇ ਉਹਦਾ ਥੋੜ੍ਹਾ ਮੋਟਾ ਹੁਣ ਕੰਮ ਰਹਿੰਦਾ ਸੀ। ਇੱਕ ਉਹਦਾ ਪੈਪ ਵੈਲਡਿੰਗ ਜਿਹਾ ਕਰਾਉਣਾ ਆਪਾਂ ਗੋਲ ਜਿਹਾ ਕਰਕੇ ਉੱਪਰੋਂ, ਤਾਂ ਜੋ ਸਾਉਣ ਪੈਣ 'ਚ ਪਰੇਸ਼ਾਨੀ ਨਾ ਆਵੇ। ਤਦ ਤੱਕ ਆਪਾਂ ਅੱਜ ਬਾਬਾ ਜੀ ਵੱਲ ਗੇੜਾ ਕੱਢਦੇ ਹਾਂ। ਲਓ ਜੀ, ਅੱਜ ਆਪਾਂ ਚੱਲੇ ਹਾਂ ਆਪਣੇ ਬਾਬਾ ਜੀ ਦੇ ਕੋਲ, ਜਿਨ੍ਹਾਂ ਦੇ ਨਾਲ ਆਪਾਂ ਉਦਣ ਬਾਬਾ ਬਕਾਲਾ ਸਾਹਿਬ ਜਾ ਕੇ ਸਮਾਨ ਲਿਆਂਦਾ ਸੀਗਾ, ਤੇ ਨਾਲ ਸਾਡੇ ਵੀਰ ਗੁਰਵਿੰਦਰ ਸਿੰਘ ਜੀ। ਲਓ ਜੀ, ਆਪਣੇ ਮਿੱਤਰ ਨੇ ਇੱਥੇ ਰਗੜੇ ਦਾ ਕੰਮ ਸਟਾਰਟ ਕੀਤਾ। ਪਹਿਲਾਂ ਵੀ ਉੱਦਾਂ ਉਹਦਾ ਕੰਮ ਚੱਲਦਾ ਇੱਥੇ, fruit chaat ਘਰ ਦਾ ਸ਼ਹਿਦ ਆ ਉਹਦਾ ਆਪਦਾ। ਤੇ ਹੁਣ ਬਾਬਾ ਜੀ ਕੋਲ ਪਹੁੰਚ ਗਏ ਆ, ਦੇਖਦੇ ਆ ਬਾਬਾ ਜੀ ਅੱਜ ਕੀ ਕਾਰਵਾਈ ਪਾ ਰਹੇ ਆ। ਲਓ ਜੀ, ਬਾਬਾ ਜੀ ਸਾਡੇ ਬਾਬਾ ਜੀ ਸਾਡੇ ਬਾਬਾ ਜੀ ਅਰਦਾਸ ਕਰ ਰਹੇ ਆ। ਹਾਂਜੀ ਬਾਬਾ ਜੀ, ਨਿੰਮਾ ਨਿੰਮਾ ਮੁਸਕਰਾ ਰਹੇ ਆ। ਕਿੱਦਾਂ ਲੱਗ ਰਿਹਾ ਵੀ ਆਪਣੇ ਵੀਰ ਨੇ ਕੰਮ ਸਟਾਰਟ ਕੀਤਾ? ਕੰਮ ਤਾਂ ਚਲੋ ਪਹਿਲਾਂ ਵੀ ਸਟਾਰਟ ਸੀ, ਰਗੜੇ ਦਾ ਕੰਮ ਸਟਾਰਟ ਕੀਤਾ।
ਬਹੁਤ ਚੰਗੀ ਗੱਲ ਆ ਜੀ।
ਹੂੰ ਬਸ। ਹਾਂਜੀ,
ਬਹੁਤ ਵਧੀਆ ਗੱਲ ਹੈ ਜੀ, ਵਧਾਈਆਂ ਦਿੰਦੇ ਆ ਤੁਹਾਨੂੰ ਵੀ।
ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਪਾਤਸ਼ਾਹ, ਕਿਵੇਂ ਹੋ? ਚੜ੍ਹਦੀ ਕਲਾ, ਠੀਕ ਠਾਕ ਜੇ?
ਪੂਰੀ ਪੂਰੀ।
ਲਾਏ ਪਹਿਰੇ ਆਪਾਂ।
ਹਾਂ, ਅੱਜ ਪਹਿਲਾ ਦਿਨ ਹੀ ਆ ਜੀ?
ਹਾਂਜੀ,
ਪਹਿਲਾ ਦਿਨ ਹੀ ਅੱਜ?
ਪਹਿਲਾ ਦਿਨ ਹਾਂਜੀ।
ਪਹਿਲਾ ਦਿਨ ਆ ਮਹਾਰਾਜ ਦੀ ਕਿਰਪਾ ਨਾਲ, ਤੇ ਕੋਈ ਗੱਲ ਨਹੀਂ, ਹੌਲੀ ਹੌਲੀ ਵੀਰ ਭੈਣ ਭਰਾ ਸਾਰੇ ਸਾਥ ਦਿਓ ਆਪਣਾ ਤੇ ਕਰੀਏ ਸ਼ੁਰੂ।
ਠੀਕ ਆ।
ਆਪਾਂ ਸ਼ੁਰੂਆਤ ਕਰਤੀ ਅੱਜ ਤੋਂ, ਤੇ ਬਾਕੀ ਭੈਣ ਭਰਾ ਹੋਰ ਵੀ ਸ਼ੁਰੂਆਤ ਕਰਨ, ਕੋਈ ਗੱਲ ਨਹੀਂ, ਚੜ੍ਹਦੀ ਕਲਾ।
ਨਹੀਂ ਨਹੀਂ, ਚਾਹੀਦਾ ਆਪਣੇ ਭਰਾਵਾਂ ਦਾ ਸਾਥ ਦੇਣਾ। ਹਾਂ, ਸਹੀ ਆ। ਹੋਰ ਭਾਜੀ?
ਵਧੀਆ, ਚੜ੍ਹਦੀ ਕਲਾ ਜੀ।
ਲਓ ਜੀ, ਬਾਬਾ ਬਕਾਲਾ ਸਾਹਿਬ ਤੋਂ ਜਿਹੜਾ ਆਪਾਂ ਸਮਾਨ ਲਿਆਂਦਾ ਸੀਗਾ, ਸੁਨਹਿਰਾ ਤੇ ਸਲੋਤਰ, ਉਹ ਜਿਸ ਕੰਮ ਵਾਸਤੇ ਲਿਆਂਦਾ ਸੀਗਾ ਉਹਦਾ ਆਪਾਂ ਸੈਟਅਪ ਅੱਜ ਰੈਡੀ ਕਰ ਲਿਆ ਆ ਆਪਣੇ ਵੀਰ ਨੇ। ਉਹ ਆਪਾਂ ਸੈਟਅਪ ਤੇ ਪਹੁੰਚ ਚੁੱਕੇ ਆ, ਤੇ ਆਹ ਵੀਰ ਹੁਣੀ ਨਾਲ ਆ ਉਹਦੇ ਆਪਣੇ ਬਾਬਾ ਜੀ ਦੇ। ਠੀਕ ਆ ਜੀ, ਅੱਜ ਪਹਿਲਾ ਦਿਨ ਆ, ਕਰੋ ਸਪੋਰਟ ਸਾਰੇ ਜਣੇ। ਆਹ ਸਿੰਘ ਸਾਡਾ ਹੰਬਿਆ ਹੋਇਆ, ਇਹਦੀ ਬਿੱਲੀ ਬੇਹੋਸ਼ ਹੋਈ ਆ ਪੂਰੀ, ਇਹਨੂੰ ਹੁਣ ਰਗੜਾ ਪਿਲਾ ਕੇ ਥੋੜਾ ਜਿਹਾ ਕਾਇਮ ਕਰਦੇ ਆ। ਕਿਉਂ ਬਾਬਾ ਜੀ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਜ਼ਰੂਰ ਜੀ।
ਵਾਹ ਯਾਰ, ਮੈਂ ਬਿਆਲੀ ਪਾਉਣੀ ਅੱਜ।
ਆਹ ਨਟਾਲ ਜਿਹਾ ਹੋਇਆ ਗੱਭਰੂ, ਹੁਣ ਇਹਨੂੰ ਕਾਇਮ ਹੋਣਾ ਚਾਹੀਦਾ ਵਾ।
ਟਾਈਮ ਹੁੰਦੇ ਆ ਹੁਣ ਪੀ ਕੇ।
ਦੇਖਦੇ ਆ ਜੀ ਕੀ ਕਲਾਕ੍ਰਿਤੀ ਤਿਆਰ ਕੀਤੀ ਬਾਬਾ ਜੀ ਨੇ। ਹਾਂਜੀ ਬਾਬਾ ਜੀ,
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ ਕਿੱਦਾਂ ਲੱਗ ਰਿਹਾ ਜੀ?
ਚੜ੍ਹਦੀ ਕਲਾ, ਬਹੁਤ ਵਧੀਆ ਲੱਗ ਰਿਹਾ ਜੀ।
ਆਜੋ ਮਾੜਾ ਸਾਈਡ ਤੇ ਹੋ ਕੇ ਗੱਲ ਕਰਦੇ ਆ, ਆਜੋ ਉੱਧਰ।
ਹਾਂਜੀ,
ਹਾਂਜੀ ਬਾਬਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਜੀ ਆਇਆਂ ਨੂੰ ਜੀ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਡੇਰੇ ਤੇ ਮਾਰਿਆ ਜੇ ਗੇੜਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਬਾ ਜੀ, ਮੈਂ ਕਿਹਾ ਜਿਹੜਾ ਤੁਸੀਂ ਜਿੱਦਾਂ ਪਹਿਲਾਂ ਆਲਰੇਡੀ ਕੰਮ ਕਰ ਰਹੇ ਸੀਗੇ ਇੱਥੇ, ਜਿੱਦਾਂ ਤੁਸੀਂ fruit chaat ਦਾ ਵੀ ਕਰਦੇ ਸੀ, ਆਪਣੇ ਘਰ ਦਾ ਸ਼ਹਿਦ ਦਾ ਵੀ ਕੰਮ ਕਰਦੇ ਸੀ ਤੁਸੀਂ, ਤੇ ਤੁਹਾਡੇ ਦਿਮਾਗ 'ਚ ਕਿੱਦਾਂ ਆਈ ਵੀ ਆਪਾਂ ਰਗੜੇ ਦਾ ਵੀ ਕੰਮ ਸਟਾਰਟ ਕਰੀਏ?
ਹਾਂਜੀ ਹਾਂਜੀ। ਉਹ ਭਾਈ ਦੇਖੋ ਜੀ, ਆਪਾਂ ਭਈਆਂ ਦਾ ਖਾ ਖਾ ਕੇ, ਠੀਕ ਹੈ ਜੀ, ਗੰਦ ਤੇ ਲੋਕੀ ਆਪਣੇ ਅੱਕ ਚੁੱਕੇ ਆ, ਠੀਕ ਆ।
ਹਾਂਜੀ।
ਉਹਨਾਂ ਨੂੰ ਸਾਫ ਸੁਥਰਾ ਕੰਮ ਨਹੀਂ ਲੱਭਦਾ ਪਿਆ ਕਿਤੇ, ਹਨਾ। ਤੇ ਬਾਕੀ ਆਪਾਂ ਪਹਿਲਾਂ ਸ਼ਹਿਦ ਦਾ ਨਾਲ ਚੱਲਦਾ ਸੀ ਆਪਣਾ ਕੰਮ, ਵਧੀਆ ਚੱਲੀ ਜਾਂਦਾ ਸੀ, ਸ਼ਹਿਦ ਦਾ ਲਾਉਂਦੇ ਸੀ ਆਪਾਂ, ਸਿਆਲਾਂ ਦੇ ਵਿੱਚ ਆਉਂਦੇ ਸੀ। ਨਾਲ ਸੋਚਿਆ ਕਿ ਯਾਰ fruit chaat ਦਾ ਵੀ ਕੰਮ ਕੋਈ ਨਾ ਕੋਈ ਕੰਮ ਖੋਲ੍ਹ ਲਈਏ, ਤੇ ਨਾਲ fruit chaat ਦਾ ਕੰਮ ਖੋਲ੍ਹ ਲਿਆ। ਦਿਮਾਗ 'ਚ ਆ ਗਿਆ ਕਿ fruit chaat ਦਾ ਕਰ ਲੈਂਦੇ ਹਾਂ, fruit chaat ਦਾ ਖੋਲ੍ਹ ਲਿਆ। ਫਿਰ ਮਹਾਰਾਜ ਦੀ ਕਿਰਪਾ ਨਾਲ ਹੌਲੀ ਹੌਲੀ ਇਹੀ ਸੋਚਿਆ ਕਿ ਯਾਰ ਭਈਆਂ ਦਾ ਪਹਿਰਾ ਇੱਥੇ ਵੱਧ ਰਿਹਾ, ਤੇ ਕਿਉਂ ਨਾ ਆਪਣੇ ਸਿੰਘਾਂ ਦਾ ਪਹਿਰਾ ਵ- ਵਧਾਇਆ ਜਾਵੇ ਇੱਥੇ।
ਹੂੰ।
ਤੇ ਆਪਾਂ ਫਿਰ ਹੌਲੀ ਹੌਲੀ ਕੋਸ਼ਿਸ਼ ਕੀਤੀ, ਹੋਰ ਨਾਲ ਦੋ ਚਾਰ ਵੀਰ ਲਿਆਂਦੇ, ਉਹਨਾਂ ਦਾ ਨਾਲ ਲਾਇਆ ਕੰਮ। ਤੇ ਆਪਾਂ ਫਿਰ ਬਾਅਦ ਵਿੱਚ ਨਾਲ ਆ ਹੁਣ ਸ਼ਰਦਾਈ ਦਾ ਸੈਟਅਪ ਲਾ ਲਿਆ ਤੇ ਸ਼ਰਦਾਈ ਦਾ ਪਹਿਰਾ ਲਾ ਲਿਆ।
ਠੀਕ ਹੈ ਜੀ।
ਕੀ ਗੱਲ, ਜੇ ਇਹ ਲੋਕ ਕੰਮ ਕਰ ਸਕਦੇ ਤੇ ਆਪਾਂ ਲੋਕਾਂ ਨੂੰ ਕੀ ਹੋਇਆ, ਆਪਾਂ ਕਿਉਂ ਨਹੀਂ ਕੰਮ ਕਰ ਸਕਦੇ?
ਸਾਡੇ ਲੋਕ ਕੰਮ ਕਰਕੇ ਰਾਜੀ ਪਤਾ ਨਹੀਂ ਕਿਉਂ ਨਹੀਂ ਹੈਗੇ, ਦੱਸੋ ਮਾੜਾ ਜਿਹਾ ਉਹਦੇ ਬਾਰੇ ਜੇ ਤੁਹਾਨੂੰ ਕੋਈ ਜਾਣਕਾਰੀ।
ਸਾਡੇ ਲੋਕ ਅਸਲ 'ਚ ਨਾ ਸਾਡੇ ਲੋਕਾਂ ਦੇ ਵਿੱਚ ਦਿਮਾਗ ਦੇ ਵਿੱਚ ਕੀੜਾ ਬਾਹਰਲਾ, ਬਾਹਰ ਜਾਣਾ ਬਾਹਰ ਜਾਣਾ, ਕਹਿ ਦਿੰਦੇ ਆ ਪੰਜਾਬ ਦੇ ਵਿੱਚ ਭੁੱਖ ਮਰੀ ਆ। ਉਹ ਯਾਰ ਪੰਜਾਬ ਦੇ ਵਿੱਚ ਬਹੁਤ ਕੁਛ ਆ, ਜੇ ਬੰਦਾ ਕੰਮ ਕਰਨ ਵਾਲਾ ਹੋਵੇ ਉਹਦੇ ਲਈ ਬਹੁਤ ਕੁਛ ਆ ਪੰਜਾਬ ਦੇ ਵਿੱਚ।
ਹੂੰ।
ਇਹ ਜਿਹੋ ਜਿਹੀ ਨੀਤ ਹੋਵੇ ਨਾ, ਉਹੋ ਜਿਹੀ ਕਹਿੰਦੇ ਰੱਬ ਉਹੋ ਜਿਹੇ ਰਾਜ ਭਾਗ ਲਾਉਂਦਾ ਵਾ। ਤੇ ਜਿਹੋ ਜਿਹੀ ਆਪਣੀ ਨੀਤ, ਆਪਣੀ ਨੀਤ ਹੀ ਪਹਿਲਾਂ ਇਹੋ ਜਿਹੀ ਆ ਕਿ ਆਪਾਂ ਯਾਰ ਪੰਜਾਬ ਦੇ ਵਿੱਚ ਹੈ ਕੁਛ ਨਹੀਂ,
ਹਾਂ। ਨਾਲੇ ਆਪਾਂ ਜਦੋਂ ਏਡੇ ਏਡੇ ਹੋ ਜਾਂਦੇ ਬਾਹਰ ਜਾਣ ਜੋਗੇ ਵੀ ਪੰਜਾਬ ਕਰਕੇ ਹੀ ਹੁੰਦੇ ਆ। ਹੁਣ ਤੱਕ ਹੁਣ ਤੱਕ ਰੋਟੀ ਪੰਜਾਬ ਤੋਂ ਹੀ ਖਾਧੀ ਆ।
punjab ਕਰਕੇ ਹੀ ਹੁੰਨੇ ਆ ਪੰਜਾਬ ਦੇ ਵਿੱਚ। ਜੇ ਹੁਣ ਜੇ ਆਪਾਂ ਗੱਲ ਸੋਚੀ ਜਾਈਏ, ਸਾਡੇ ਦਾਦਿਆਂ ਨੇ, ਪੁਰਖਿਆਂ ਨੇ ਕੁਰਬਾਨੀਆਂ ਕੀਤੀਆਂ, ਸ਼ਹੀਦਾਂ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ ਹੈ, ਗੁਰੂ ਸਾਹਿਬਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਪੰਜਾਬ ਦੀ ਖਾਤਰ ਦਿੱਤੀਆਂ, ਪੰਜਾਬ ਨੂੰ ਬਚਾਉਣ ਦੀ ਖਾਤਰ ਦਿੱਤੀਆਂ। ਤੇ ਅਸੀਂ ਪੰਜਾਬ ਨੂੰ ਛੱਡ ਛੱਡ ਕੇ ਉਹਨਾਂ ਗੁਰੂ ਘਰਾਂ 'ਚ ਜਾ ਕੇ ਅਸੀਂ ਪੰਜਾਬ ਨੂੰ ਛੱਡ ਕੇ ਜਾਣ ਦੀਆਂ ਅਰਦਾਸਾਂ ਕਰਦੇ ਹਾਂ।
ਬਿਲਕੁਲ ਸਹੀ ਗੱਲ ਆ।
ਇਹ ਸਾਡੀ ਜਿਹੜੀ ਮੂਰਖਤਾ ਬਹੁਤ ਵੱਡੀ।
ਹੂੰ। ਬਹੁਤ ਵੱਡੀ।
ਤੇ ਜਿਹਨੇ ਬੰਦੇ ਨੇ ਜਿਹੜੇ ਬੰਦੇ ਨੇ ਕੰਮ ਨਹੀਂ ਕਰਨਾ ਨਾ, ਇਹ ਉਹਦੇ ਵਾਸਤੇ ਕਨਸੈਪਟ ਬਣੇ ਆ। ਪੰਜਾਬ ਦੇ ਵਿੱਚ ਰਿਹਾ ਕੁਛ ਨਹੀਂ, ਪੰਜਾਬ ਦੇ ਵਿੱਚ ਭੁੱਖ ਮਰੀ ਆ। ਜਿਹੜੇ ਬੰਦੇ ਨੇ ਇੱਥੇ ਕਾਰੋਬਾਰ ਕਰਨਾ ਉਹਦੇ ਲਈ ਸਾਰਾ ਕੁਛ ਹੀ ਆ ਇੱਥੇ ਪੰਜਾਬ ਦੇ ਵਿੱਚ।
ਹੂੰ, ਬਿਲਕੁਲ। ਤੇ ਤੁਸੀਂ ਰਗੜੇ ਦੇ ਵਿੱਚ ਮਤਲਬ ਕਿ ਜਿਹੜਾ ਆਮ ਹੁਣ ਦੇਖਿਆ ਵੀ ਬਹੁਤ ਸੈਟਅਪ ਲੱਗਦੇ ਆ ਰਗੜੇ ਦੇ, ਵੀ ਤੁਸੀਂ ਮਤਲਬ ਕੋਈ ਉਹਨਾਂ ਨਾਲੋਂ ਵੱਖਰਾ ਕਰੋਗੇ ਕਿ ਰਗੜਾ ਸੇਮ ਹੀ ਹੁੰਦਾ?
ਹਾਂਜੀ। ਨਹੀਂ ਨਹੀਂ, ਸੇਮ ਨਹੀਂ ਜੀ, ਆਪਣਾ ਵੱਖਰਾ ਵਾ। ਆਪਾਂ ਰਗੜੇ ਦੇ ਵਿੱਚ ਟੋਟਲ ਪੰਦਰਾਂ ਆਈਟਮਾਂ ਪਾਉਂਦੇ ਆ ਜੀ, ਉਹ ਅੱਜ ਕੱਲ੍ਹ ਕੋਈ ਵੀ ਨਹੀਂ ਪਾਉਂਦਾ।
ਅੱਛਾ ਜੀ। ਠੀਕ ਹੈ ਜੀ।
ਪਹਿਲੇ ਨੰਬਰ ਤੇ ਬਦਾਮ ਆ ਗਿਆ, ਖਾਸ ਖਾਸ ਕਾਜੂ, ਤਿੰਨੇ ਤਰ੍ਹਾਂ ਦੇ ਮਗਜ, ਹਰੇ ਕੱਦੂ ਦੇ ਬੀ, ਚਿੱਟੇ ਬੀ, ਸਫੇਦ ਮੁਸਲੀ।
ਠੀਕ
ਸਫੇਦ ਮੁਸਲੀ ਜਿਹੜੀ ਬੰਦੇ ਦੇ ਵਿੱਚ ਸਰੀਰ 'ਚ ਕੋਈ ਕਮਜ਼ੋਰੀ ਹੋਵੇ ਨਾ, ਉਸ ਕਮਜ਼ੋਰੀ ਨੂੰ ਦੂਰ ਕਰਦੀ ਆ।
ਠੀਕ ਹੈ ਜੀ।
ਫਿਰ ਉਦੋਂ ਬਾਅਦ ਆ ਜਾਂਦੀ ਆ ਹਰੀ ਨਿੱਕੀ ਇਲਾਇਚੀ।
ਹੂੰ।
ਫਿਰ ਉਦੋਂ ਬਾਅਦ ਆ ਜਾਂਦੀ ਆ ਦੇਸੀ ਸ਼ੱਕਰ, ਠੀਕ ਹੈ ਜੀ।
ਹੂੰ।
ਫਿਰ ਆ ਜਾਂਦੀ ਆ ਕਾਲੀ ਮਿਰਚ, ਸਰੀਰ ਦੇ ਵਿੱਚ ਜਿੰਨੀ ਆਪਣੇ ਬਦਹਜਮੀ ਫੈਲੀ ਆ, ਉਹ ਬਦਹਜਮੀ ਨੂੰ ਦੂਰ ਕਰਦੀ ਆ ਕਾਲੀ ਮਿਰਚ। ਇਹੋ ਐਟਮਾਂ ਹਰ ਕੋਈ ਨਹੀਂ ਪਾਉਂਦਾ, ਹਰ ਕੋਈ ਇਹ ਚੀਜ਼ਾਂ ਪਾ ਕੇ ਨਹੀਂ ਵੇਚਦਾ।
ਹਾਂ
ਆਪਾਂ ਹੁਣ ਅਰੇ ਆਪਾਂ ਕੱਲਾ ਕਮਾਈ ਦਾ ਸਾਧਨ ਹੀ ਨਹੀਂ ਨਾ ਦੇਖਿਆ, ਆਪਾਂ ਚੀਜ਼ ਨਾਲ ਕੋਈ ਕੰਪਰੋਮਾਈਜ਼ ਨਹੀਂ ਰੱਖਿਆ। ਉੱਪਰੋਂ ਫਿਰ ਪਾਉਂਦੇ ਆਪਾਂ ਦੁੱਧ, ਦੁੱਧ ਪਾ ਕੇ ਤਾਂ ਫਿਰ ਐਨ ਗਾੜਾ ਚੀਜ਼ ਕਰਕੇ ਸੌਦਾ ਗਾੜਾ ਵੇਚਦੇ ਆ ਆਪਾਂ। ਚੀਜ਼ ਆਪਾਂ ਠੰਡੀ ਵੇਚਦੇ ਆ, ਪਰ ਬਰਫ਼ ਨਹੀਂ ਵਿੱਚ ਪਾਉਂਦੇ।
ਠੀਕ ਹੈ ਜੀ।
ਇਹ ਵੀ ਆਪਣਾ ਮਤਲਬ ਕਹਿ ਸਕਦੇ ਆ ਆਪਾਂ
ਹਾਂ, ਨਹੀਂ ਚਲੋ ਪਲੱਸ ਪੁਆਇੰਟ ਹੀ ਆ।
ਪਲੱਸ ਪੁਆਇੰਟ ਹੀ ਆ।
ਹਾਂਜੀ ਹਾਂਜੀ।
ਤੇ ਇਹ ਵੀ ਆਪਾਂ ਆਈਡੀਆ ਹੀ ਇਦਾਂ ਦਾ ਸੋਚਿਆ, ਆਈਡੀਆ ਇਦਾਂ ਦੀ ਜੁਗਤ ਹੀ ਇਦਾਂ ਦੀ ਲੜਾਈ ਆ, ਜਿਹਨੂੰ Punjabi 'ਚ ਕਹਿ ਦਈਏ ਜੁਗਤ, ਜੁਗਤ ਹੀ ਇਦਾਂ ਦੀ ਲਾਈ, ਬਰਫ਼ ਨਹੀਂ ਪਾਉਣੇ, ਚੀਜ਼ ਵੀ ਠੰਡੀ ਰਹਿੰਦੀ ਆ ਆਪਣੀ।
ਹਾਂ, ਤੇ ਅੱਜ ਪਹਿਲਾ ਦਿਨ ਹੀ ਆਪਣਾ ਜੀ?
ਹਾਂਜੀ, ਅੱਜ ਪਹਿਲਾ ਦਿਨ ਆ ਤੇ ਵਧੀਆ ਕਸਟਮਰ ਦਾ ਵਧੀਆ ਰਿਵਿਊ ਮਿਲ ਰਿਹਾ, ਜੋ ਆਉਣ ਜਾਣ ਵਧੀਆ ਬਣਿਆ ਗਾਹਕ ਦਾ।
ਕਿੱਦਾਂ ਮਤਲਬ ਕੋਈ ਗਾਹਕ ਦਾ ਕੋਈ ਕਿੱਦਾਂ ਆਉਣ ਜਾਣ ਬਣਿਆ?
ਆਪਣੇ ਆਉਂਦੇ ਵੀਰ ਭੈਣ ਭਰਾ ਸਾਰੇ ਆਉਂਦੇ ਆ, ਛਕਦੇ ਆਪਣੇ ਕੋਲੋਂ ਤੇ ਕਹਿੰਦੇ ਵਧੀਆ ਵਾ। ਤੇ ਆਪਾਂ ਚੀਜ਼ ਵੀ ਵਧੀਆ ਦਵਾਂਗੇ, ਚੀਜ਼ ਨਾਲ ਕੋਈ ਕੰਪਰੋਮਾਈਜ਼ ਨਹੀਂ। ਚੀਜ਼ ਜਿੱਦਾਂ ਦੀ ਅੱਜ ਬਣਾਈ ਆ, ਇਹੋ ਜਿਹੀ ਆਪਣੀ ਦੋ ਮਹੀਨਿਆਂ ਨੂੰ ਰਹੂਗੀ, ਇਹੋ ਜਿਹੀ ਜਦੋਂ ਤੱਕ ਆਪਾਂ ਲਾਵਾਂਗੇ ਉਦੋਂ ਤੱਕ ਇਹਦੇ ਇਹੋ ਜਿਹੀ ਚੀਜ਼ ਰਹੂਗੀ, ਆਪਣੀ ਚੀਜ਼ 'ਚ ਫਰਕ ਨਹੀਂ ਆਊਗਾ।
ਠੀਕ ਹੈ। ਬਾਕੀ ਸੈਟਅਪਾਂ ਬਾਰੇ ਵੀ ਬਾਬਾ ਜੀ ਜਾਣਕਾਰੀ ਨਾਲ ਹੀ ਦੇ ਦਿਓ ਵੀ ਆਪਾਂ ਹੋਰ ਕੀ ਕੀ ਇੱਥੇ ਕੰਮ ਕਰਦੇ ਉਹ ਵੀ ਦੱਸ ਦਿਓ।
ਹੋਰ ਆਪਣਾ ਨਾਲ ਸ਼ਹਿਦ ਦਾ ਜੀ, ਤੇ ਨਾਲ ਆਪਣਾ ਹੈਗਾ ਵਾ fruit chaat ਦਾ।
ਠੀਕ ਹੈ ਜੀ।
fruit chaat 'ਚ ਆਪਾਂ ਸ਼ਹਿਦ ਵਾਲੀ fruit chaat ਵੀ ਬਣਾਈ ਦੀ ਆ ਤੇ ਚਟਣੀ ਵਾਲੀ ਵੀ ਬਣਾਈ ਦੀ ਆ।
ਠੀਕ ਹੈ ਜੀ।
ਤੇ ਆਪਾਂ ਜਿਹੜੇ ਉਹਦੇ ਵਿੱਚ ਮਸਾਲੇ ਪਾਈਦੇ ਆ ਉਹ ਵੀ ਘਰੇ ਤਿਆਰ ਕਰੀਦੇ ਆ, ਤੇ ਜਿਹੜੀ ਚਟਣੀ ਬਣਾਈ ਦੀ ਆ ਉਹ ਵੀ ਘਰੇ ਤਿਆਰ ਕਰੀਦੀ ਆ। ਸ਼ਹਿਦ ਦਾ ਤਾਂ ਤੁਹਾਨੂੰ ਪਤਾ ਹੀ ਆ, ਆਪਣਾ ਕੰਮ ਹੀ ਬਾਰਾਂ ਤੇਰਾਂ ਸਾਲ ਤੋਂ ਹੈਗਾ, ਪੁਰਾਣਾ ਹੀ ਆ ਸ਼ਹਿਦ ਦਾ ਕੰਮ।
ਬਿਲਕੁਲ ਬਿਲਕੁਲ, ਇਹ ਇਹ ਗੱਲ ਬਾਬਾ ਜੀ ਦੀ ਬਿਲਕੁਲ ਸੱਚੀ ਆ। ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਇਸ ਬਾਬਾ ਜੀ ਸਾਡੇ ਹਮ ਉਮਰ ਜਿਹਾ ਹੀ ਆ, ਸਾਡੇ ਹਾਣ ਪ੍ਰਮਾਣ ਹੀ ਆ। ਇਹਨਾਂ ਦਾ ਕੰਮ ਬਹੁਤ ਚਿਰ ਦਾ ਆ, ਇਹਨਾਂ ਦੇ ਜਿੱਦਾਂ ਕਹਿ ਲਓ ਵੀ ਘਰਦਿਆਂ ਤੋਂ ਸਟਾਰਟ ਹੋਇਆ ਕੰਮ, ਦਾਦਿਆਂ ਬਾਬਿਆਂ ਤੋਂ। ਇਹਨਾਂ ਦਾ ਕੰਮ ਸ਼ਹਿਦ ਦਾ ਆ। ਇਹ ਸਾਡੇ ਪਿੰਡ ਤੋਂ ਹੀ ਆ ਬਾਬਾ ਜੀ, ਤੇ ਕੰਮ ਇਹਨਾਂ ਦਾ ਇੱਕ ਨੰਬਰ ਆ। ਸ਼ਹਿਦ ਬਾਰੇ ਤਾਂ ਆਪਾਂ ਪੂਰੀ ਗਾਰੰਟੀ ਚੱਕਦੇ ਹਾਂ ਖੁਦ, ਤੇ ਬਾਕੀ ਦੇ ਕੰਮਾਂ ਬਾਰੇ ਇਹ ਜਾਣਕਾਰੀ।
ਸ਼ਹਿਦ ਦੀ ਤਾਂ ਆਪਣੀ ਇਹ ਗਰੰਟੀ ਆ ਕਿ ਬੰਦਾ ਕੋਈ ਵੀ ਲੈਬੋਰਟਰੀ 'ਚ ਲੈ ਜਾਵੇ, ਟੈਸਟ ਕਰਾ ਲਵੇ, ਜੋ ਉਹ 'ਚ ਨਿੱਕ ਸੁੱਕ ਰਹਿ ਗਈ ਆਪਾਂ ਉਸ ਚੀਜ਼ ਦੇ ਜ਼ਿੰਮੇਵਾਰ ਆ ਜੀ।
ਠੀਕ ਹੈ ਬਾਬਾ ਜੀ, ਚਲਾਓ ਹੁਣ ਮਾੜਾ ਜਿਹਾ ਆਪਾਂ ਸੈਟਅਪ ਦੇਖ ਲਈਏ ਨਾਲ ਨਾਲ, ਹਨਾ।
ਹਾਂ ਸ਼ਾਇਦ ਠੀਕ ਹੈ ਜੀ, ਆ ਜਾਓ ਜੀ, ਆ ਜਾਓ। ਆ ਜੀ ਆਪਣਾ ਸ਼ਰਦਈ ਦਾ ਸੈਟਅਪ, ਠੀਕ ਹੈ ਜੀ।
ਠੀਕ ਹੈ ਜੀ।
ਤੇ ਉਹ ਨਾਲ ਲੱਗਾ ਜੀ fruit chaat ਦਾ ਪਰਲੇ ਬੰਨੇ, ਉਹ ਸਾਹਮਣੇ ਖਾਲਸਾ ਸਪੈਸ਼ਲ fruit chaat.
ਠੀਕ ਹੈ ਜੀ। ਤੇ ਅੱਜ ਸ਼ਹਿਦ ਵਾਲਾ ਜਿੱਦਾਂ ਆਪਾਂ ਲਾਇਆ ਨਹੀਂ?
ਸ਼ਹਿਦ ਵਾਲਾ ਅੱਜ ਉਹ ਬਕਸਾ ਕੱਢ ਕੇ ਲਿਆਉਣਾ ਸੀ, ਉਹਦਾ ਕਰਕੇ ਫਿਰ ਸ਼ਹਿਦ ਇੱਥੇ ਹੀ ਰੱਖ ਦਈਦਾ ਫਿਲਹਾਲ।
ਠੀਕ ਹੈ,
ਉਹਦੇ ਵਿੱਚ ਵੀ ਆਪਾਂ ਮੈਂਸ਼ਨ ਕਰਾਇਆ ਰੇਹੜੀ ਦੇ ਉੱਤੇ।
ਠੀਕ ਹੈ, ਠੀਕ।
ਹਾਂਜੀ, ਤੁਸੀਂ ਚੈੱਕ ਵਾਰੀ ਚੈੱਕ ਕਰ ਲਓ ਯਾਰ, ਉਹ ਤੁਸੀਂ ਕਰ ਲਓ ਪਹਿਲਾਂ ਚੈੱਕ, ਚੈੱਕ ਕਰੋ ਇੱਕ ਵਾਰੀ ਆਪਾਂ। ਦੀਪ ਭਾਜੀ ਕਰੋ ਚੈੱਕ, ਵੀ ਉਸ ਹਿਸਾਬ ਨਾਲ ਬਣਾਉਂਦੇ ਆਪਾਂ।
ਆ ਬਾਬਾ ਜੀ ਦਾ fruit chaat ਦਾ ਸੈਟਅਪ ਆ ਜੀ, ਬਹੁਤ ਸਫਾਈ ਵਾਲਾ ਕੰਮ ਆ, ਕੋਈ ਮੱਖੀ ਨਹੀਂ ਭਿਣਕਦੀ, ਕੋਈ ਲੈਣਾ ਨਹੀਂ ਦੇਣਾ ਨਹੀਂ, ਬਹੁਤ ਓਕੇ ਆ, ਪੂਰਾ ਸਾਫ ਸੁਥਰਾ ਕੰਮ ਆ ਬਾਬਾ ਜੀ ਦਾ। ਰਗੜੇ ਦਾ ਵੀ ਇਹੋ ਜਿਹਾ ਹੀ ਆ ਕੰਮ।
ਅੱਛਾ।
ਬਾਬਾ ਜੀ, fruit chaat ਦੇ ਵਿੱਚ ਮਤਲਬ ਕਿਹੜੇ ਕੀ ਕੀ ਬਜ਼ਾਰੂ ਮਸਾਲੇ ਤਾਂ ਨਹੀਂ ਵਾਲੇ ਯੂਜ਼ ਕਰਦੇ?
ਨਹੀਂ ਨਹੀਂ ਜੀ, fruit chaat 'ਚ ਆਪਣਾ ਕੋਈ ਬਜ਼ਾਰੂ ਮਸਾਲਾ ਨਹੀਂ। fruit chaat ਦੇ ਵਿੱਚ ਆਪਾਂ ਘਰ ਦੇ ਸਪੈਸ਼ਲ ਮਸਾਲੇ ਬਣਾਈਦੇ ਆ, ਠੀਕ ਹੈ ਜੀ, ਘਰੇ ਹੀ ਪੀਹੀ ਦੇ ਲਿਆਣ ਕੇ ਤੇ ਉਹ ਮਤਲਬ ਘਰੇ ਹੀ ਮਸਾਲੇ ਤਿਆਰ ਕਰੀਦੇ। ਬਾਹਰਲੀ ਚੀਜ਼ ਆਪਾਂ fruit chaat ਦੀ ਕੋਈ ਤਿਆਰ ਨਹੀਂ ਕਰੀਦੀ। ਆਪਾਂ ਬਾਹਰੋਂ ਸਿਰਫ ਫਰੂਟ ਹੀ ਲਈਦਾ ਤੇ ਬਾਕੀ ਜੋ ਚਟਣੀ ਆ, ਜੋ ਮਸਾਲੇ ਆ, ਉਹ ਘਰੇ ਹੀ ਤਿਆਰ ਕਰੀਦੇ ਆ। ਦੂਜਾ ਆਪਣੀ ਚਟਣੀ ਦੇ ਵਿੱਚ ਪਲੱਸ ਪੁਆਇੰਟ ਇਹ ਆ ਕਿ ਆਪਾਂ ਅਰਾਰੋਟ ਨਹੀਂ ਪਾਉਂਦੇ। ਆਪਾਂ ਜਿਹੋ ਜਿਹੀ ਇਮਲੀ ਮਸਲਦੇ ਆ, ਉਹਦੇ ਵਿੱਚ ਗੁੜ ਤੇ ਸ਼ੱਕਰ ਪਾ ਕੇ ਤਿਆਰ ਕਰਦੇ ਉਹਨੂੰ।
ਠੀਕ ਹੈ, ਸੰਗਣੀ ਕਰਾਂ ਨੂੰ। ਠੀਕ ਹੈ ਜੀ, ਚਲੋ ਬਹੁਤ ਵਧੀਆ ਗੱਲ ਆ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਬਾਬਾ ਜੀ, ਬਹੁਤ ਵਧੀਆ ਲੱਗਾ ਮਿਲ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।